ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਬੈਂਗਣ ਦਾ ਭੜਥਾ। ਸਭ ਤੋਂ ਪਹਿਲਾਂ ਅਸੀਂ ਤੇਲ ਗਰਮ ਕਰਕੇ ਉਸ ਵਿੱਚ ਥੋੜ੍ਹਾ ਜਿਹਾ ਜੀਰਾ ਪਾਇਆ, ਉਸ ਵਿੱਚ ਪਿਆਜ਼, ਟਮਾਟਰ ਤੇ ਹਰੀ ਮਿਰਚ, ਅਦਰਕ ਕੱਟ ਕੇ ਪਾਤੀ। ਥੋੜ੍ਹੀ ਦੇਰ ਅਸੀਂ ਉਸ ਨੂੰ ਭੁੰਨ ਲਿਆ। ਭੁੰਨਣ ਲਈ ਸਾਈਡ 'ਤੇ ਅਸੀਂ ਬਤਾਊਂ ਸੁਬਾਹ ਹੀ ਭੁੰਨ ਲਏ ਸੀ। ਅਸੀਂ ਪਿੰਡਾਂ ਵਾਲੇ ਹੁੰਦੇ ਹਾਂ। ਅਸੀਂ ਸੁਬਾਹ ਜਦ ਤੰਦੂਰ ਬਾਲਦੇ ਹਾਂ ਤੇ ਉਹਦੇ ਵਿੱਚ ਹੀ ਅਸੀਂ ਬਤਾਊਂ ਭੁੰਨ ਕੇ ਰੱਖ ਲਿਆ ਵੀ ਸ਼ਾਮ ਨੂੰ ਸਾਡੇ ਘਰਾਂ 'ਚ ਭੜਥਾ ਬਣਨਾ ਹੈ। ਉਸ ਤੋਂ ਬਾਅਦ ਇਸ ਵਿੱਚ ਮੈਂ ਨਮਕ ਤੇ ਮਿਰਚ ਪਾਤਾ। ਅਸੀਂ ਇਸ ਵਿੱਚ ਹਲਦੀ ਬਹੁਤ ਘੱਟ ਪਾਉਂਦੇ ਹਾਂ, ਕਿਉਂਕਿ ਅਸੀਂ ਭੜਥੇ ਵਿੱਚ ਬਿਨਾਂ ਹਲਦੀ ਤੋਂ ਭੜਥਾ ਬਣਾਉਂਦੇ ਹਾਂ, ਜਿਹੜਾ ਬੜਾ ਹੀ ਟੇਸਟੀ ਲੱਗਦਾ ਹੈ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਵਿੱਚ ਭੁੰਨੇ ਹੋਏ ਬਤਾਊਂ ਪਾ ਲਏ। ਸੁਬਾਹ ਹੀ ਜੋ ਬਤਾਊਂ ਭੁੰਨੇ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸਾਈਡ 'ਤੇ ਰੱਖ ਲਿਆ ਸੀ ਵੀ ਵਿੱਚ ਕੋਈ ਕੀੜਾ ਕੂੜਾ ਜਾਂ ਕੁਛ ਹੋਰ ਨਾ ਹੋਏ। ਇਸ ਕਰਕੇ ਅਸੀਂ ਇਸ ਨੂੰ ਟਾਈਮ ਨਾਲ ਹੀ ਸਾਫ਼ ਕਰਕੇ ਸਾਈਡ 'ਤੇ ਰੱਖ ਲੈਂਦੇ ਹਾਂ। ਜਦੋਂ ਪਿਆਜ਼ ਤੇ ਟਮਾਟਰ ਚੰਗੀ ਤਰ੍ਹਾਂ ਭੁੰਨੇ ਜਾਣ, ਉਸ ਤੋਂ ਬਾਅਦ ਇਸ ਵਿੱਚ ਅਸੀਂ ਭੁੰਨੇ ਹੋਏ ਬਤਾਊਂ ਪਾ ਦਿੰਦੇ ਹਾਂ। ਪਾ ਕੇ ਇਸ ਨੂੰ ਚੰਗੀ ਤਰ੍ਹਾਂ 10-15 ਮਿੰਟ ਮਿਕਸ ਕਰਕੇ।